ਗੁਰੂ ਰਾਮਦਾਸ ਜੀ ਕਹਿੰਦੇ, ਐ ਇਨਸਾਨ, ਲੋਕਾਂ ਦੀਆਂ ਚਤੁਰਾਈਆਂ, ਉਪਮਾ, ਵਡਿਆਈਆਂ ਆਦਿ ਅੱਗ ਵਿੱਚ ਸਾੜ। ਤੂੰ ਗੁਰੂ ਦੀ ਸ਼ਰਨ ਵੱਲ ਆ, ਗੁਰੂ ਕੋਲ ਆ ਕੇ ਬੈਠ। ਕੋਈ ਤੈਨੂੰ ਚੰਗਾ ਕਹਿੰਦਾ ਹੈ, ਭਾਵੇਂ ਕੋਈ ਤੈਨੂੰ ਮਾੜਾ ਕਹਿੰਦਾ ਹੈ, ਤੂੰ ਆਪਾ ਗੁਰੂ ਦੇ ਅੱਗੇ ਅਰਪਣ ਕਰ। ਇਸ ਤਰ੍ਹਾਂ ਕਰਨ ਦੇ ਨਾਲ ਤੈਨੂੰ ਸੁੱਖ ਮਿਲੇਗਾ, ਤੇਰਾ ਜੀਵਨ ਸੁਖੀ ਹੋਏਗਾ। ਗੁਰੂ ਰਾਮਦਾਸ ਜੀ ਕਹਿੰਦੇ, ਅਬ ਹਮ ਚਲੀ ਠਾਕੁਰ ਪੈ ਹਾਰ। ਕਹਿੰਦੇ ਹੁਣ ਮੈਂ ਗੁਰੂ ਦੀ ਸ਼ਰਨ ਵੱਲ ਨੂੰ ਚੱਲਿਆ, ਸਾਰੇ ਆਸਰੇ ਛੱਡ ਕੇ ਨਾ ਮੈਂ ਗੁਰੂ ਦੀ ਜਿਹੜੀ ਓਟ ਹੈ, ਆਸਰਾ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਮੈਂ ਤੇਰੀ ਸ਼ਰਨ ਵੱਲ ਨੂੰ ਆਇਆ ਹੈ ਪ੍ਰਭੂ, ਤੇਰੀ ਮਰਜ਼ੀ ਹੈ, ਤੂੰ ਰੱਖਣਾ ਨਹੀਂ ਰੱਖਣਾ, ਜਿਵੇਂ ਰੱਖਣਾ ਉਸ ਤਰ੍ਹਾਂ ਰੱਖਣਾ। ਮਹਾਰਾਜ ਕਹਿੰਦੇ ਫਿਰ ਲੋਗਨ ਕੀ ਚਤੁਰਾਈ ਉਪਮਾ ਤੇ ਮੈਂ ਸੰਤਰ ਜਾ। ਕਹਿੰਦੇ ਇਹ ਜਿਹੜੀਆਂ ਚਤੁਰਾਈਆਂ ਕਰਦੇ ਨੇ, ਵਿਅੰਗਮਈ ਢੰਗ ਨਾਲ ਤੈਨੂੰ ਕਹਿੰਦੇ ਨੇ ਕਿ ਤੂੰ ਤਾਂ ਬਾਬਾ ਬਣ ਗਿਆ ਸੀ, ਹੁਣ ਤੂੰ ਗਿਆਨੀ ਧਿਆਨੀ ਬਣ ਗਿਆ ਸੀ। ਇਹ ਚਤੁਰਾਈਆਂ ਹੀ ਨੇ ਇਹਨਾਂ ਦੀਆਂ। ਸਤਿਗੁਰੂ ਕਹਿੰਦੇ ਇਹ ਜਾਂ ਤੇਰੀ ਉਪਮਾ ਕਰਦੇ ਨੇ ਜਾਂ ਚਤੁਰਾਈਆਂ ਆਦਿ ਨੇ ਇਹਨਾਂ ਲੋਕਾਂ ਦੀ, ਇਹਨਾਂ ਨੂੰ ਅੱਗ ਸਾੜਦੇ ਭਾਵ ਮਨ ਤੇ ਨਾ ਲਾ। ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ, ਸਾਥ ਤਾਂ ਤੇਰਾ ਗੁਰੂ ਨੇ ਦੇਣਾ, ਰੱਬ ਦੇ ਨਾਮ ਨੇ ਦੇਣਾ। ਲੋਗਨ ਕੀ ਚਤੁਰਾਈ ਉਪਮਾ ਤੇ ਬੈ ਸੰਤਰ ਜਾ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦੀਓ ਹੈ ਢਾਰ। ਭਾਈ ਕੋਈ ਚੰਗਾ ਕਹੋ ਮੈਨੂੰ, ਭਾਵੇਂ ਨਾ ਚੰਗਾ ਕਹੋ, ਮਾੜਾ ਕਹੋ, ਹਮ ਤਨ ਦੀਓ ਹੈ ਢਾਰ। ਦਰਸ਼ਨ ਮੈਂ ਗੁਰੂ ਦੇ ਅੱਗੇ ਆਪਣਾ ਆਪਾ ਅਰਪਣ ਕਰ ਦਿੱਤਾ। ਹੁਣ ਤੁਸੀਂ ਭਾਵੇਂ ਮੈਨੂੰ ਚੰਗਾ ਕਹੀ ਜਾਓ, ਭਾਵੇਂ ਮਾੜਾ ਕਹੀ ਜਾਓ, ਪਰ ਮੈਂ ਗੁਰੂ ਦੀ ਸ਼ਰਨ ਹਾਂ। ਜੇ ਮਨ ਕਰਕੇ ਗੁਰੂ ਦੀ ਸ਼ਰਨ ਵਿੱਚ ਆਇਆ ਗਿਆ, ਗੁਰੂ ਨੇ ਉਹਦੀ ਬਾਂਹ ਫੜੀ। ਭੱਟ ਕੀਰਤ ਦਾ ਇੱਕ ਸਵਈਏ ਜਿਹੜਾ ਆਪਾਂ ਨੂੰ ਚੇਤੇ ਹੈ, ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੇ ਵਿੱਚ। ਇਹਦੇ ਵਿੱਚ ਕੁਝ ਉਹ ਗੱਲਾਂ ਦਾ ਜ਼ਿਕਰ ਹੋਇਆ ਜਿਹੜੀਆਂ ਮਨੁੱਖ ਕਰ ਜਾਂਦੇ ਆਪਣੇ ਜੀਵਨ ਦੇ ਅੰਦਰ, ਕਿ ਅਸੀਂ ਅਵਗਣਾਂ ਦੇ ਭਰੇ ਹੋਏ, ਇੱਕ ਵੀ ਗੁਣ ਨਹੀਂ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੇ ਵਿਖ ਖਾਈ। ਅਸੀਂ ਆਤਮਿਕ ਜੀਵਨ ਦੇਣ ਵਾਲੇ ਨਾਮ ਨੂੰ ਛੱਡ ਦਿੱਤਾ ਤੇ ਮਾਇਆ ਵਿੱਚ ਹੋ ਇਹੀ ਖਾਣ ਲੱਗ ਪਏ, ਪਾਵੇ ਨੂੰ ਇਕੱਠੀ ਕਰਨ ਲੱਗ ਪਏ। ਇਹ ਕਰਮ ਹੋ ਗਿਆ।
ਮਾਇਆ ਮੋਹ ਭਰਮ ਪੈ ਭੁੱਲੇ ਸੁਤ ਦਾਰਾ ਸੋ ਪ੍ਰੀਤ ਲਗਾਈ। ਮਾਇਆ ਦੇ ਮੋਹ ਦੇ ਵਿੱਚ ਪੈ ਕੇ ਭਰਮ ਗਏ ਅਸੀਂ। ਧੀਆਂ ਪੁੱਤਰਾਂ ਆਦਿ ਨਾਲ ਸਾਡਾ ਲਗਾਅ ਪਿਆ। ਇਹ ਕਰਮ ਹੋ ਗਿਆ, ਤੈਨੂੰ ਭੁੱਲ ਗਏ ਤੇ ਧੀਆਂ ਪੁੱਤਰਾਂ ਨਾਲ ਅਸੀਂ ਆਪਣਾ ਮੋਹ ਪਾ ਬੈਠੇ। ਪਰ ਇੱਕ ਗੱਲ ਸੁਣੀ ਹੈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮ ਤਰਾਸ ਨਸਾਈ। ਮੈਂ ਇੱਕ ਗੱਲ ਸੁਣੀ ਹੈ ਕਿ ਗੁਰੂ ਦੀ ਸੰਗਤ ਇੱਕ ਉੱਚਾ ਰਾਹ ਹੈ। ਸੁਣਿਆ ਮੈਂ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਗੁਰੂ ਦੀ ਸੰਗਤ ਦਾ ਰਸਤਾ ਉੱਚਾ ਸੁਣਿਆ, ਤਹਿ ਮਿਲੰਤ, ਇੱਥੇ ਮਿਲ ਕੇ ਜਮ ਤਰਾਸ ਨਸਾਈ। ਆ ਜਮਾਂ ਦਾ ਡਰ ਮੁੱਕ ਜਾਂਦਾ ਹੈ, ਵਿਸ਼ੇ ਵਿਕਾਰਾਂ ਦਾ ਡਰ ਮੁੱਕ ਜਾਂਦਾ ਹੈ। ਮੇਰੀ ਬਿਰਤੀ ਨੂੰ ਇਹ ਖਿੱਚਦੇ ਨਹੀਂ ਹੈ, ਮਾੜੇ ਪਾਸੋਂ ਨਹੀਂ ਲੈ ਕੇ ਜਾਂਦੇ। ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸ਼ਰਨ। ਮੇਰੀ ਭੱਟ ਕੀਰਤ ਦੀ ਤੇਰੇ ਅੱਗੇ ਇੱਕ ਅਰਦਾਸ ਹੈ ਕਿ ਗੁਰੂ ਰਾਮਦਾਸ ਆਪਣੀ ਸ਼ਰਨ ਰੱਖ ਸਕਦਾ। ਇਹ ਮੇਰੀ ਇੱਕ ਅਰਦਾਸ ਹੈ ਤੇਰੀ। ਹਾਂ, ਮੈਂ ਅਵਗੁਣ ਵੀ ਗਿਣ ਦਿੱਤੇ, ਕਿਹੜੇ ਕਿਹੜੇ ਕਰਮ ਕਰਦੇ ਹਾਂ ਅਸੀਂ ਉਹ ਵੀ ਗਿਣ ਦਿੱਤੇ ਕਿ ਰੱਬ ਦਾ ਨਾਮ ਨਹੀਂ ਜਪਦੇ, ਮਾਇਆ ਨੂੰ ਇਕੱਠੀ ਕਰਦੇ ਹਾਂ, ਅਵਗੁਣਾਂ ਦੇ ਭਰੇ ਹਾਂ, ਗੁਣ ਕੋਈ ਨਹੀਂ। ਪਰ ਇੱਕ ਗੱਲ ਜ਼ਰੂਰ ਸੁਣੀ ਹੈ ਕਿ ਗੁਰੂ ਦੀ ਸੰਗਤ ਇੱਕ ਉੱਚਾ ਰਾਹ ਦੇ ਤੇ ਚੱਲਾਂਗੇ ਨਾ, ਭਾਵ ਗੁਰੂ ਦੀ ਸੰਗਤ ਕਰਾਂਗੇ, ਗੁਰੂ ਕੋਲ ਬੈਠਾਂਗੇ, ਗੁਰੂ ਦੀ ਸ਼ਰਨ ਜਾਵਾਂਗੇ, ਇੱਥੇ ਬੈਠਣ ਨਾਲ ਜਮਾਂ ਦਾ ਡਰ ਹੁੰਦਾ।